ਜਿਹੜਾ ਗ੍ਰੰਥੀ ਦੀ ਡਿਊਟੀ ਕਰਦਾ, ਤੁਹਾਡੇ 'ਚ ਕੋਈ ਬੈਠਾ ਅੱਗੇ ਅਗਲਿਆਂ 'ਚ ਕਰਦਾ ਕਰਦਾ ਸੀ? ਆਈ ਮਾੜਾ ਜਿਹਾ ਖੜਾ ਹੋ, ਅਲਾਗੇ ਨੂੰ ਆ ਜਾ ਇੱਥੇ। ਕੈਮਰਾ ਇਹਦੇ ਤੇ ਵੀ ਰੱਖਿਓ, ਮੇਰੇ ਤੇ ਤੇ ਹੈ ਹੀ ਹੈ, ਪਿੱਛੇ ਵਾਲਾ ਕੈਮਰਾ ਇੱਥੇ ਮਾਰਿਓ। ਆ ਮਾਈਕ ਫੜਾਈ ਜਰਾ ਇਹਨੂੰ, ਆ ਮਾਈਕ ਦੇ ਫੜਾ ਦੇ ਮਾਈਕ। ਅੱਛਾ ਉੱਥੋਂ ਦੇ ਦੇ, ਆ ਦੇ ਦੇ, ਆ ਮਾਈਕ ਢੋਲਕ ਵਾਲਾ ਇੱਕ ਚਲਾ। ਆ ਸੁਣਿਓ ਜਰਾ, ਅਬ ਗੱਲ ਸੁਣਿਓ ਮੇਰੀ ਧਿਆਨ ਨਾਲ, ਸਮਝਣੀ ਹੈ। ਸੁਣਿਓ, ਵੀਰ ਨੇ ਗ੍ਰੰਥੀ ਦੀ ਡਿਊਟੀ ਕੀਤੀ ਹੈ, ਸੁਣੋ ਧਿਆਨ ਨਾਲ, ਕੈਮਰਾ ਇੱਧਰ ਸੁਣੋ। ਹੁਣ ਮੇਰੀ ਗੱਲ ਵੱਲ ਧਿਆਨ ਦਿਓ। ਮਾਈਕ ਚੱਲਦਾ? ਚੈੱਕ ਕਰ, ਚੱਲਦਾ ਨਾ?
ਵਾਹਿਗੁਰੂ।
ਅੱਛਾ ਹੁਣ ਸੁਣਿਓ ਬਈ ਸਿੰਘੋ, ਧਿਆਨ ਨਾਲ ਸੁਣਿਓ। ਇਹ ਸਿੰਘ ਨੇ, ਹਾਂ ਵੀ ਤੂੰ ਮੈਨੂੰ ਇੱਧਰ ਮੇਰੇ ਵੱਲ ਦੱਸ ਵੀ ਜਿੱਥੇ ਡਿਊਟੀ ਕਰਦਾ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਹੱਥ ਕਿਹਨੂੰ ਲਾਉਂਦਾ ਸੀ ਸਵੇਰੇ ਸ਼ਾਮ?
ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਗ੍ਰੰਥ ਸਾਹਿਬ ਨੂੰ। ਸਾਰੇ ਗ੍ਰੰਥੀ ਹੱਥ ਕਿਹਨੂੰ ਲਾਉਂਦੇ ਆ ਜੀ? ਠੀਕ ਹੈ। ਸਵੇਰੇ ਵੀ ਤੇ ਸ਼ਾਮ ਵੀ ਹੱਥ ਲਾਉਂਦਾ ਸੀ ਗੁਰੂ ਗ੍ਰੰਥ ਸਾਹਿਬ।
ਹਾਂਜੀ,
ਅੱਛਾ ਸੀਸ ਤੇ ਕਿਹਨੂੰ ਚੁੱਕਦਾ ਸੀ?
ਗੁਰੂ ਗ੍ਰੰਥ ਸਾਹਿਬ ਜੀ।
ਹਾਂ। ਤੇ ਸਵੇਰੇ ਨਿਤਨੇਮ ਕਿਹਦੀ ਹਜ਼ੂਰੀ 'ਚ ਬਹਿ ਕੇ ਕਰਦਾ ਸੀ?
ਗੁਰੂ ਗ੍ਰੰਥ ਸਾਹਿਬ ਜੀ।
ਤੇ ਸ਼ਾਮ ਨੂੰ ਰਹਿਰਾਸ ਉਹ ਕਿਹਦੀ ਹਜ਼ੂਰੀ 'ਚ ਪੜ੍ਹ ਕੇ?
ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਗ੍ਰੰਥ ਸਾਹਿਬ। ਸਾਰੀ ਸੇਵਾ ਕਾਹਦੀ ਕਰਦਾ ਸੀ?
ਗੁਰੂ ਗ੍ਰੰਥ ਸਾਹਿਬ ਜੀ।
ਤੇ ਤਨਖਾਹ ਕਿੰਨੀ ਦਿੰਦੇ ਹੋਣਗੇ ਗੁਰਦੁਆਰੇ ਵਾਲੇ?
ਛੇ ਜਾਂ ਸੱਤ ਹਜ਼ਾਰ।
ਛੇ ਜਾਂ ਛੇ ਜਾਂ ਸੱਤ ਹਜ਼ਾਰ।
ਸੱਤ ਹਜ਼ਾਰ।
ਆ ਸੁਣੋ ਧਿਆਨ ਨਾਲ, ਹੁਣ ਮੇਰੀ ਗੱਲ ਧਿਆਨ ਨਾਲ ਸਮਝੋ। ਜਿੰਨੇ ਗ੍ਰੰਥੀ ਹੈ ਛੇ ਜਾਂ ਸੱਤ ਹਜ਼ਾਰ ਦਿੰਦੇ ਹੋਣਗੇ। ਇਸੇ ਵੀਰ ਦੀ ਡਿਊਟੀ ਕਿਸੇ ਵੱਡੇ ਇਤਿਹਾਸਕ ਸਥਾਨ ਤੇ ਸਿਫਾਰਸ਼ ਪਾ ਕੇ ਲੱਗ ਜਾਏ, ਸਿੱਧਾ ਫੋਨ ਜਾਵੇ ਵੱਡੇ ਲੀਡਰ ਦਾ ਵੀ ਇਸੇ ਨੌਜਵਾਨ ਕੀ ਬਣਾਉਣਾ ਅਨੰਦਪੁਰ ਸਾਹਿਬ ਦਾ, ਅੰਮ੍ਰਿਤਸਰ ਦਰਬਾਰ ਸਾਹਿਬ ਦਾ, ਦਮਦਮਾ ਸਾਹਿਬ ਦਾ, ਹਜੂਰ ਸਾਹਿਬ ਦਾ। ਤੇ ਇਹ ਸਿੰਘ ਜਿਹੜਾ ਆ ਸਿੰਘ ਇੱਥੇ ਖੜਾ ਹੈ, ਜਿਹੜਾ ਕਹਿੰਦਾ ਪੰਜ ਛੇ ਹਜ਼ਾਰ ਰੁਪਈਆ ਤਨਖਾਹ ਮਿਲਦੀ ਰਹੀ, ਹੱਥ ਗੁਰੂ ਗ੍ਰੰਥ ਸਾਹਿਬ ਨੂੰ ਲਾਉਂਦਾ ਰਿਹਾ, ਸੇਵਾ ਗੁਰੂ ਗ੍ਰੰਥ ਸਾਹਿਬ ਦੀ ਕਰਦਾ ਰਿਹਾ। ਪਰ ਇਹ ਜੇ ਕਵੇ ਕਿ ਮੈਂ ਕਿਸੇ ਦੇ ਘਰੇ ਵਿਆਹ ਹੋਵੇ ਤੇ ਇਹ ਹੋਵੇ ਹੈੱਡ ਰਾਗੀ, ਹੈੱਡ ਗ੍ਰੰਥੀ, ਹੈੱਡ ਗ੍ਰੰਥੀ ਦਰਬਾਰ ਸਾਹਿਬ, ਇਹੀ ਸਿੰਘ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ, ਤੇ ਇਹ ਕਵੇ ਇਕਵੰਜਾ ਹਜ਼ਾਰ ਰੁਪਈਆ ਲਊਂਗਾ ਤਾਂ ਅਰਦਾਸ ਕਰਨ ਲਈ ਆਊਂਗਾ, ਤੇ ਲੋਕੀ ਪਤਾ ਕੀ ਕਹਿਣਗੇ? ਕਹਿਣਗੇ ਇਕਵੰਜਾ ਹਜ਼ਾਰ ਵੀ ਲੈ ਲਿਓ ਭਾਈ ਸਾਹਿਬ, ਸਾਡੇ ਘਰੇ ਅਰਦਾਸ ਕਰਨ ਲਈ ਸਾਡੇ ਮੁੰਡੇ ਦੇ ਵਿਆਹ ਵਿੱਚ ਇੱਕ ਵਾਰੀ ਪਹੁੰਚੋ। ਐਡਾ ਮਹਾਨ ਹੋ ਗਿਆ।
ਪਰ ਪਹਿਲਾਂ ਹੁਣ ਮੈਨੂੰ ਦੱਸੋ, ਉੱਥੇ ਜਾ ਕੇ ਸੇਵਾ ਕਿਹਦੀ ਕਰੂਗਾ? ਦੱਸਿਓ, ਦਰਬਾਰ ਸਾਹਿਬ ਜਾ ਕੇ ਕਿਹਦੀ ਸੇਵਾ ਕਰੇਗਾ?
ਗੁਰੂ ਗ੍ਰੰਥ ਸਾਹਿਬ ਜੀ।
ਲੈ ਕੇ ਕਿਹਨੂੰ ਜਾਏਗਾ ਚੱਕ ਕੇ?
ਗੁਰੂ ਗ੍ਰੰਥ ਸਾਹਿਬ ਜੀ ਨੂੰ।
ਤੇ ਪ੍ਰਕਾਸ਼ ਕਿਹਦਾ ਕਰੇਗਾ?
ਗੁਰੂ ਗ੍ਰੰਥ ਸਾਹਿਬ ਜੀ ਦਾ।
ਤੇ ਸ਼ਾਮ ਨੂੰ ਸੁਖਾ ਸੁਖਾਸਨ ਕਿਹਦਾ ਕਰੇਗਾ?
ਗੁਰੂ ਗ੍ਰੰਥ ਸਾਹਿਬ ਜੀ ਦਾ।
ਗੁਰੂ ਗ੍ਰੰਥ ਸਾਹਿਬ। ਕੀ ਇਹ ਲੋਕ ਪੁਜਾਰੀ ਢਾਂਚਾ ਇਹ ਦੱਸ ਸਕਦਾ ਵੀ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਫਰਕ ਹੈ? ਬੋਲੋ ਜੀ। ਇਹਨਾਂ 'ਚ ਇੰਨੀ ਹਿੰਮਤ ਹੈ ਇਹ ਗੱਲ ਕਹਿਣ ਦੀ? ਇਹ ਕਹਿ ਦੇਣਗੇ ਵੀ ਪਿੰਡ ਵਾਲੇ ਗੁਰੂ ਗ੍ਰੰਥ ਸਾਹਿਬ ਵਿੱਚ ਜੇ ਸ਼ਕਤੀ ਹੈ ਤੇ ਇਹਦੇ 'ਚ ਘੱਟ ਹੈ? ਦੱਸੋ, ਬੋਲੋ ਜੀ, ਕੋਈ ਇੰਨੀ ਹਿੰਮਤ ਹੈ ਕਿਸੇ ਦੀ?
ਨਹੀਂ ਕਹਿ ਸਕਦੇ।
ਨਹੀਂ ਕਹਿ ਸਕਦੇ। ਪਿੰਡ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਾਵਰ ਘੱਟ ਹੈ, ਸ਼ਕਤੀ ਘੱਟ ਹੈ। ਪਰ ਕਮਾਲ ਦੀ ਗੱਲ ਇਹ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਨੂੰ ਤੂੰ ਹੱਥ ਲਾ, ਕੋਈ ਫਰਕ ਨਹੀਂ। ਕਹਿਣਗੇ ਆਮ ਬੰਦਾ ਹੈ ਯਾਰ, ਪਿੰਡ ਦਾ ਗ੍ਰੰਥੀ ਹੈ, ਪਰ ਹੱਥ ਕਿਹਨੂੰ ਲਾਉਂਦਾ? ਗੁਰੂ ਗ੍ਰੰਥ ਸਾਹਿਬ ਨੂੰ। ਸੇਵਾ ਕਰਦਾ ਗੁਰੂ ਗ੍ਰੰਥ ਸਾਹਿਬ ਦੀ। ਇਹ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਦੀ ਕਰਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ, ਇੱਥੇ ਆ ਕੇ ਕਰ ਤੇ ਕਰ ਫੇਰ ਵੀ ਗੁਰੂ ਗ੍ਰੰਥ ਸਾਹਿਬ ਦੀ। ਹੁਣ ਤੂੰ ਬਣ ਗਿਆ ਮਹਾਨ। ਇਹਦਾ ਮਤਲਬ ਜਗ੍ਹਾ ਵੱਡੀ ਹੈ ਕਿ ਗੁਰੂ ਗ੍ਰੰਥ ਸਾਹਿਬ?
ਸਾਹਿਬ
ਬੋਲੋ ਗੱਜ ਕੇ।
ਜਗਾ ਵੱਡੀ ਬਣਾਤੀ।
ਜਗ੍ਹਾ ਵੱਡੀ ਬਣਾਤੀ। ਉਸ ਥਾਂ ਤੇ ਕਰੇਗਾ ਸੇਵਾ ਤਾਂ ਮਹਾਨ ਹੈ। ਉਦਾਂ ਉਦਾਂ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਰੋਜ਼ ਜੱਫਾ ਮਾਰ ਕੇ ਸੋਇਆ ਕਰ, ਭਾਵੇਂ ਅਠਾਰਾਂ ਘੰਟੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਰਹਿ, ਤੂੰ ਆਮ ਬੰਦਾ ਹੈ। ਦਸ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਰੋਜ਼ ਸੇਵਾ ਕਰਿਆ ਕਰੇ, ਤੂੰ ਆਮ ਬੰਦਾ ਹੈ। ਪਰ ਜਿੱਦਣ ਇੱਥੇ ਸੇਵਾ ਕਰੇ ਉਦਣ ਤੂੰ ਮਹਾਨ ਬਣਦਾ ਹੈ। ਇਹਦਾ ਮਤਲਬ ਵੱਡਾ ਕੀ ਹੈ, ਜਗ੍ਹਾ ਕਿ ਗੁਰੂ ਗ੍ਰੰਥ ਸਾਹਿਬ ਜੀ? ਜਗ੍ਹਾ, ਥਾਂ। ਪਰ ਜੇ ਗੁਰੂ ਗ੍ਰੰਥ ਸਾਹਿਬ ਇੱਕੋ ਹੀ ਹੈ ਤੇ ਮੈਨੂੰ ਜਵਾਬ ਦਿਓ, ਫਿਰ ਪਿੰਡਾਂ ਵਾਲੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੋਏਗਾ ਕਿ ਨਹੀਂ ਹੋਏਗਾ?
ਹੋਏਗਾ ਜੀ।
ਤੇ ਹਰ ਗ੍ਰੰਥ ਜਿਹੜਾ ਵੀ ਬਾਣੀ ਪੜ੍ਹੇਗਾ, ਭੈਣ ਪੜ੍ਹੇ, ਵੀਰ ਪੜ੍ਹੇ, ਜਿਹੜਾ ਵੀ ਬਾਣੀ ਪੜ੍ਹੇ, ਉਹ ਹਰ ਕੋਈ ਵੱਡਾ ਹੋਇਆ ਕਿ ਨਾ ਹੋਇਆ? ਹਰ ਕੋਈ ਵੱਡਾ ਹੋਏਗਾ। ਪਰ ਇੱਥੇ ਇਦਾਂ ਦਾ ਸਿਸਟਮ ਨਹੀਂ, ਇੱਥੇ ਇਹ ਕੁਛ ਨਹੀਂ। ਇੱਥੇ ਢਾਂਚਾ ਬਣਾਇਆ ਗਿਆ, ਇੱਥੇ ਇੱਕ ਸਿਸਟਮ ਖੜਾ ਕੀਤਾ ਗਿਆ। ਸੇਵਾ ਵੀ ਗੁਰੂ ਗ੍ਰੰਥ ਸਾਹਿਬ ਦੀ ਕਰਦਾ। ਇੱਥੇ ਸੁਣੋ ਜੀ, ਇੱਥੇ ਅੰਗਰੇਜ਼ ਸਿੰਘ ਕੀਰਤਨ ਕਰਦਾ, ਆਮ ਕੀਰਤਨੀਆ ਹੈ, ਇਹਦੀ ਡਿਊਟੀ ਲੱਗ ਜੀ, ਫਿਰ ਇਹ ਬੰਦਾ ਇਕਵੰਜਾ ਹਜ਼ਾਰ ਵੀ ਪ੍ਰੋਗਰਾਮ ਦਾ ਮੰਗੇਗਾ, ਲੋਕੀ ਦੇਣਗੇ। ਹੁਣ ਕੀ ਕਰਦਾ? ਪਹਿਲਾਂ ਕੀ ਕਰਦਾ ਸੀ? ਕੀਰਤਨ। ਗੱਜ ਕੇ, ਪਹਿਲਾਂ ਕੀ ਕਰਦਾ ਸੀ?
ਕੀਰਤਨ।
ਤੇ ਹੁਣ ਕੀ ਕਰਦਾ ਹੈ?
ਕੀਰਤਨ।
ਤੇ ਪਰ ਹੁਣ ਕਿੱਡਾ ਮਹਾਨ ਹੋ ਗਿਆ, ਕਹਿੰਦੇ ਹੁਣ ਤੈਨੂੰ ਪੰਜਾਹ ਹਜ਼ਾਰ ਵੀ ਦੇਣ ਨੂੰ ਤਿਆਰ ਆ। ਅੱਗੇ ਕੋਈ ਪੰਜ ਹਜ਼ਾਰ ਚ ਨਹੀਂ ਸੀ ਲੈ ਕੇ ਜਾਂਦਾ। ਕਿੰਨਾ ਫਰਕ ਪੈ ਗਿਆ। ਹੋਰ ਦੱਸੋ ਜੀ, ਆਮ ਗ੍ਰੰਥੀ ਸੀ, ਥਾਂ ਤੇ ਜਾ ਕੇ, ਇੱਕ ਜਗ੍ਹਾ ਤੇ ਜਾ ਕੇ ਇੱਕ ਗ੍ਰੰਥੀ ਮਹਾਨ ਬਣ ਗਿਆ। ਕੀਰਤਨ ਕਰਦਾ ਸੀ, ਉਹ ਜਗ੍ਹਾ ਤੇ ਜਾ ਕੇ ਕੀਰਤਨੀਆਂ ਬੜਾ ਮਹਾਨ ਬਣ ਗਿਆ। ਕਮਾਲ ਦੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਇੱਧਰ ਕਮਰਿਆਂ 'ਚ ਪ੍ਰਕਾਸ਼ ਪਏ ਨੇ, ਕੋਈ ਮੱਥਾ ਨਹੀਂ ਟੇਕਦਾ। ਜਿੱਦਣ ਉਸ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਗਿਆ, ਉਹ ਵੀ ਕਿੱਡਾ ਮਹਾਨ ਬਣ ਗਿਆ।
ਇਸ ਸਿੰਘ ਨੂੰ ਕਹਿਣ, ਇਸੇ ਸਿੰਘ ਨੂੰ ਕਹਿਣ ਵੀ ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਪਿੰਡ 'ਚ ਰੱਖਦਾ ਤੇ ਕੋਈ ਗੱਲ ਨਹੀਂ, ਇਹੀ ਗੁਰੂ ਗ੍ਰੰਥ ਸਾਹਿਬ ਨੂੰ ਲਿਆ, ਨਾਲੇ ਤੂੰ ਵੀ ਬੜਾ ਮਹਾਨ ਹੋ ਜਾਏਗਾ, ਨਾਲੇ ਗੁਰੂ ਗ੍ਰੰਥ ਸਾਹਿਬ ਵੀ ਮਹਾਨ ਹੋ ਜਾਣਗੇ। ਸਮਝ ਆਉਂਦੀ ਹੈ ਵੀ ਢਾਂਚਾ ਕੀ ਹੈ?
ਕਈ ਥਾਵਾਂ ਤੇ ਦੋ ਦੋ ਤਿੰਨ ਤਿੰਨ ਹਜ਼ਾਰ।